punjab ਦੇ ਵਿੱਚ ਗੈਂਗਸਟਰ ਸ਼ਰੇਆਮ ਜਿਹੜੇ ਖੁੱਲੇ ਘੁੰਮ ਰਹੇ ਨੇ, ਕਿਸੇ ਨੂੰ ਜਿਹੜਾ ਪੁਲਿਸ ਦਾ ਡਰ ਨਹੀਂ, ਕਿਸੇ ਨੂੰ ਸਰਕਾਰ ਦਾ ਡਰ ਨਹੀਂ। ਇੱਕ ਬੰਗਾ ਤੋਂ ਜਿਹੜੀ ਦਿਲ ਦਹਿਲਾਉਣ ਵਾਲੀ ਖਬਰ ਹੈ ਉਹ ਸਾਹਮਣੇ ਆਈ ਆ, ਜਿੱਥੇ ਦਿਨ ਦਿਹਾੜੇ scorpio gaddi ਤੇ 40 ਤੋਂ 45 ਗੋਲੀਆਂ ਮਾਰੀਆਂ ਗਈਆਂ। ਇੱਕ ਨੌਜਵਾਨ ਜਿਸ ਦਾ ਨਾਮ ਰਿਪਨ ਸੀ, ਉਹ ਇਸ ਹਮਲੇ ਦੇ ਵਿੱਚ ਜਿਹੜਾ ਸਰੀਰ ਛੱਡ ਗਿਆ ਤੇ ਬਾਕੀ ਜਿਹੜੇ ਚਾਰ ਹੋਰ ਨੌਜਵਾਨ ਸੀ ਉਹ ਬਹੁਤ ਮਾੜੀ ਤਰ੍ਹਾਂ ਜਿਹੜਾ ਜ਼ਖਮੀ ਹੋਏ ਨੇਗੇ। ਦੋਸਤੋ, ਬਿਲਕੁਲ ਵੀ ਆਪਾਂ ਕਹਿ ਦਈਏ ਵੀ ਜਿਹੜਾ punjab ਪੁਲਿਸ ਦਾ ਡਰ ਨਹੀਂ ਹੈ ਨਾ, ਪ੍ਰਸ਼ਾਸਨ ਦਾ ਜਿਹੜਾ ਜਮਾਂ ਡਰ ਨਹੀਂ, ਜਿਹਦਾ ਦਿਲ ਕਰਦਾ, ਜਿੱਥੇ ਜੀ ਕਰਦਾ ਉੱਥੇ ਆ ਕੇ ਬੰਦਾ ਮਾਰ ਜਾਂਦਾ ਹੈਗਾ। ਤਾਂ ਦੋਸਤੋ, scorpio gaddi ਪੂਰੀ ਤਰ੍ਹਾਂ ਜਿਹੜੀ ਖਰਾਬ ਕਰ ਦਿੱਤੀ ਗਈ, ਸ਼ੀਸ਼ੇ ਭੰਨੇ ਗੋਲੀਆਂ ਦੇ ਨਾਲ, ਪੂਰੀ ਤਰ੍ਹਾਂ ਖਿਲਾਰ ਦਿੱਤੀ ਗਈ। ਪਰ ਜਿੰਨੇ ਵੀ ਉੱਥੇ ਲੋਕ ਖੜੇ ਸੀ, ਪਹਿਲਾਂ ਦੱਸ ਦਈਏ ਵੀ ਇਹ ਮਸਲਾ ਜਿਹੜਾ ਇਹ ਦਿਨ ਦਿਹਾੜੇ ਹੋਇਆ, ਕੋਈ ਰਾਤ ਦਾ ਵਕਤ ਨਹੀਂ ਸੀ। ਲੋਕ ਉਸ ਵੇਲੇ ਉੱਥੇ ਮੌਜੂਦ ਸੀਗੇ ਜਦੋਂ ਹਮਲਾਵਰ ਹਮਲਾ ਕਰਕੇ ਜਾ ਚੁੱਕੇ ਸੀ। scorpio gaddi ਦੇ ਵਿੱਚ ਇਸ ਤਰੀਕੇ ਨਾਲ ਹੀ ਜਿਹੜੇ ਨੌਜਵਾਨ ਸੀ ਉਹ ਤੜਫੀ ਜਾਂਦੇ ਸੀਗੇ। ਹੋ ਸਕਦਾ ਜੇ ਇਸ ਨੂੰ ਮੌਕੇ ਤੇ ਜਿਹੜਾ ਮੁੱਢਲੀ ਸਹਾਇਤਾ ਦਿੱਤੀ ਜਾਂਦੀ ਜਾਂ ਫਿਰ ਉਸ ਨੂੰ ਜਿਹੜਾ ਆਪਾਂ ਕਹਿੰਦੇ ਵੀ ਹਸਪਤਾਲ ਪਹੁੰਚਾਇਆ ਜਾਂਦਾ ਤਾਂ ਹੋ ਸਕਦਾ ਉਸ ਦੀ ਜਿਹੜੀ ਜਾਨ ਬਚ ਵੀ ਸਕਦੀ ਸੀ। ਪਰ ਬਹੁਤ ਸਾਰੇ ਲੋਕ ਤਾਂ ਉੱਥੇ ਵੀਡੀਓ ਹੀ ਬਣਾਉਂਦੇ ਰਹੇ। ਤਾਂ ਦੋਸਤੋ, ਇੱਥੇ ਜਿਹੜਾ ਸਵਾਲ ਹੈ ਉਹ ਪ੍ਰਸ਼ਾਸਨ ਤੇ ਜਿਹੜਾ ਪੈਦਾ ਹੁੰਦਾਗਾ ਵੀ ਪ੍ਰਸ਼ਾਸਨ ਕਰ ਕੀ ਰਿਹਾ। ਹੁਣ ਇੱਕ ਨਵੀਂ ਖਬਰ ਹੋਰ ਤੁਸੀਂ ਸੁਣੀ ਹੋਣੀ ਵੀ ਸਾਬਕਾ ਫੌਜੀ ਵੱਲੋਂ ਗੁਰਦਾਸਪੁਰ ਦੇ ਵਿੱਚ ਪਤਨੀ ਤੇ ਆਪਦੀ ਸੱਸ ਨੂੰ ਜਿਹੜਾ ਗੋਲੀਆਂ ਮਾਰ ਦਿੱਤੀਆਂ ਗਈਆਂ। ਲੋਕਾਂ ਕੋਲੇ ਜਿਹੜਾ ਬਿਲਕੁਲ ਪਤਾ ਨਹੀਂ ਅਸਲਾ ਕਿੱਥੋਂ ਆਉਂਦਾ ਆ, ਕਿਵੇਂ ਉਹ ਇੰਨਾ ਵੱਡਾ ਜਿਗਰਾ ਕਰਦੇ ਨੇ ਵੀ ਬਿਲਕੁਲ ਵੀ ਜਿਹੜਾ ਪੁਲਿਸ ਦਾ ਡਰ ਨਹੀਂ ਮੰਨਦੇ ਤੇ ਜਦੋਂ ਜੀ ਕਰਦਾ, ਜਿਸ ਨੂੰ ਜੀ ਕਰਦਾ ਉਦੋਂ ਮਾਰ ਜਾਂਦੇ ਨੇ। ਹੁਣ ਜਿਹੜਾ ਉਹ ਸਾਬਕਾ ਫੌਜੀ ਹੈ, ਪੁਲਿਸ ਨੇ ਉਸ ਨੂੰ ਘੇਰਾ ਪਾ ਰੱਖਿਆ ਤੇ ਉਹ ਘਰ ਦੇ ਅੰਦਰ ਹੈਗਾ, ਸਰੈਂਡਰ ਵੀ ਨਹੀਂ ਕਰ ਰਿਹਾ ਤੇ ਦੂਜੇ ਪਾਸੇ ਜਿਹੜਾ ਧਮਕੀ ਦੇ ਰਿਹਾ ਕਿ ਮੈਂ ਆਪਣੇ ਆਪ ਨੂੰ ਗੋਲੀ ਮਾਰ ਲੂੰਗਾ ਜੇ ਮੈਨੂੰ ਕੋਈ ਫੜਨ ਆਇਆ। ਤਾਂ ਦੋਸਤੋ, ਇਹ ਹਾਲ ਨੇ ਜਿਹੜੇ ਇਸ ਵੇਲੇ punjab ਦੇ ਹੋ ਗਏ ਨੇ। ਕਮੈਂਟ ਕਰਕੇ ਜਰੂਰ ਦੱਸਿਓ ਵੀ ਆਮ ਆਦਮੀ ਪਾਰਟੀ ਦੇ ਨਾਲ ਤੁਸੀਂ ਕਿੰਨਾ ਸਹਿਮਤ ਹੋ।